ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿੱਥੇ ਆਪਾਂ ਖੜੇ ਆ ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਕੋਈ ਵੀ ਭਰਾ ਆਪਣਾ ਹਰੀਕੇ ਪੱਤਨ ਤੋਂ ਆ ਰਿਹਾ ਤੇ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਸਰਹਾਲੀ ਦੀ, ਸਰਹਾਲੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ, ਇੱਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਅੱਗੇ ਪੱਟੀ ਸ਼ਹਿਰ ਦੀ ਆ। ਨਾਲ ਲੱਗਦੇ ਪਿੰਡ ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਸ਼ਕਰੀ ਦੇ ਕਿਲੋ ਡੇਢ ਦੋ ਦੋ ਕਿਲੋਮੀਟਰ ਦੀ ਸਾਰੀ ਦੂਰੀ ਤੇ ਪਿੰਡ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ। ਅੱਜ ਆਪਾਂ ਹਰ ਵਾਰ ਦੀ ਤਰ੍ਹਾਂ ਅੱਜ ਵੀਰ ਕੁਲਦੀਪ ਸਿੰਘ ਉਹਨਾਂ ਦੇ ਘਰੋਂ ਆਪਾਂ ਤੁਹਾਨੂੰ ਟੋਟਲ ਪੰਜ ਐਨੀਮਲ ਦਿਖਾਉਣੇ ਆ। ਤਿੰਨ ਮੱਝਾਂ ਦਿਖਾ ਦਿਆਂਗੇ, ਇੱਕ ਗੱਭਣ ਮੱਝ ਆ, ਦੋ ਸੂਈਆਂ ਸਵਾਈਆਂ ਨੇ, ਇੱਕ ਬਗੈਰ ਬੱਚੇ ਤੋਂ ਤਕਰੀਬਨ ਕੋਈ ਦਸਾਂ ਬਾਰਾਂ ਕੁ ਦਿਨਾਂ ਦੀ ਸੂਈ ਹੈ ਤੇ ਇੱਕ ਸੱਜਰ ਤਾਜੀ ਇਸ ਤਰ੍ਹਾਂ ਝੋਟੀ ਤੁਹਾਨੂੰ ਦਿਖਾ ਦਾਂਗੇ ਦੂਜੇ ਸੂਬੇ। ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਬਿਲਕੁਲ ਤਾਜੀ ਸੱਜਰ ਸੂਈ ਆ ਤੇ ਇੱਕ ਤੋਕੜ ਮੰਨ ਲਿਓ ਤੁਸੀਂ, ਠੀਕ ਆ ਜੀ, ਬਗੈਰ ਬੱਚੇ ਤੋਂ ਇੱਕ ਵੈੜ ਦਿਖਾ ਦਿਆਂਗੇ। ਰੇਟ ਬਿਲਕੁਲ ਕੁਲਦੀਪ ਵੀਰ ਤੋਂ ਵੀ ਪੁੱਛਾਂਗੇ ਵੀ ਜਾਇਜ਼ ਜਾਇਜ਼ ਰੇਟ ਆ, ਛੋਟੇ ਛੋਟੇ ਮੁੱਲ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ ਵੀਰੇ, ਕਾਇਮ ਸੇ ਤਾਂ ਰਾਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ? ਹਾਂਜੀ ਠੀਕ ਠਾਕ, ਬੜੀ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਮਾਲਕ ਦਾ। ਕੁਲਦੀਪ ਵੀਰੇ, ਉਦੋਂ ਵੀ ਆਪਾਂ ਮਾਲ ਪਾਇਆ ਸੀਗਾ, ਵਿੱਚੋਂ ਚਲੋ ਕੁਝ ਕੁ ਨਾਗ ਆਪਣੇ ਵਿਕ ਗਏ ਸੀ, ਸੇਲ ਹੋ ਗਏ ਸੀ, ਠੀਕ ਹੈ ਜੀ।
ਹਾਂਜੀ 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 ਕੋ ਵੇਗੇ ਆ। ਹਾਂਜੀ,
ਤੇ ਅੱਜ ਆਪਣੇ ਕੋਲ ਤਿੰਨ ਤਾਂ ਮੱਝਾਂ ਨੇ, ਦੋ ਵੈੜਾਂ।
ਆ ਤਿੰਨ ਮੰਝ, ਦੋ ਸੂਈਆਂ ਵਾ, ਇੱਕ ਗੱਭਣ ਆ ਤੇ ਵਹਿੜਾ, ਦੋਵੇਂ ਸੂਈਆਂ।
ਹਾਂ ਠੀਕ ਆ, ਠੀਕ ਆ।
ਹਾਂਜੀ,
ਬਾਕੀ ਚਵਾਈਆਂ ਚਵਾਈਆਂ ਤਾਂ ਪੂਰਾ ਬੰਬੇ ਪਾਸ ਸੀ
ਓਕੇ ਓਕੇ ਹੋਣੀ ਆ, ਜਿਹੜਾ ਹੋਊਗਾ ਉਹ ਆਪਾਂ ਦੱਸਾਂਗੇ ਇਹਦੇ।
ਬਿਲਕੁਲ। ਲਓ ਵੀ ਇੱਕ ਖਾਸੀਅਤ ਵੀਰ ਕੁਲਦੀਪ ਦੀ ਜ਼ਰੂਰ ਹੈਗੀ ਆ, ਚਲੋ ਬਾਕੀ ਮਾਲ ਜਿੱਥੋਂ ਤੁਸੀਂ ਖਰੀਦਣਾ ਤੁਹਾਡੀ ਮਰਜ਼ੀ ਆ, ਵੀ ਕਿਸੇ ਪਸ਼ੂ ਦੇ ਵਿੱਚ ਕੋਈ ਤਿਨਕੇ ਭਰ ਦਾ ਵੀ ਫਰਕ ਹੋਇਆ ਤੇ ਵੀਰ ਕੁਲਦੀਪ ਦੱਸ ਦਿੰਦਾ, ਠੀਕ ਆ ਜੀ।
ਹਾਂ, ਉਹ ਵਾਲੇ ਨੂੰ ਪਹਿਲੋਂ ਆ ਦਾਂਗੇ।
ਧਾਰਾਂ ਦੀ ਕੋਈ ਵਾਧ ਘਾਟ ਹੋਈ, ਕੋਈ ਨਾੜ ਗੰਢ ਗਿਲਟੀ ਹੋਈ, ਬਾਕੀ ਕੋਈ ਚਵਾ ਪਸਮਾ ਟੁੱਟਵਾ ਹੋਇਆ, ਕੋਈ ਭਾਰ ਪਿੱਛੇ ਦੇ ਤੱਕ ਵੀ ਮੁਸ਼ਕਲ ਹੋਈ, ਠੀਕ ਆ ਜੀ, ਪੂਰੀ ਗੱਲਬਾਤ ਤੁਹਾਨੂੰ ਦੱਸ ਦਿੰਦਾ ਵੀ ਕਦੀ ਕਿਸੇ ਭਰਾ ਨੇ ਫਰਿਆਦ ਨਹੀਂ ਕੀਤੀ ਵੀ ਯਾਰ ਦੱਸ ਕੇ ਵੀਰ ਨੇ ਕੁਝ ਹੋਰ ਦਿੱਤੀ ਤੇ ਸ਼ਾਇਦ ਕੁਝ ਹੋਰ ਨਿਕਲ ਆਈ ਆ। ਬਾਕੀ ਫਿਰ ਵੀ ਚਾਰਾ ਮਾਰਿਆ ਕਰੋ, ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਵੇਖਿਆ ਕਰੋ। ਸੋ ਤਰੀਕ ਅੱਜ ਅਠਾਈ ਜੂਨ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਆਜੋ ਵੀਰ ਕੁਲਦੀਪ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ, ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ। ਵੀਰ ਕੁਲਦੀਪ, ਇਹ ਮੱਝ ਦੀ ਕੀ ਡਿਟੇਲ, ਕੀ ਹਿਸਟਰੀ ਆ ਪ੍ਰੋਪਰ? ਬਾਕੀ ਮੱਝ ਕੱਦ ਕਾਠ ਵਾਲੀ ਆ, ਵੱਡੀ ਆ।
ਹਾਂਜੀ ਹਾਂਜੀ ਸਰ ਸਾਹਿਬ, ਵੱਡੀ ਮੈਂ ਆ, ਦੂਜਾ ਸੂਆ, ਭਾਵੇਂ ਤੀਜਾ ਮੰਨ ਲੈ, ਘਰ ਵਾਲੇ ਦੇ ਦੂਜਾ ਆਂਦੇ, ਤੀਜਾ ਮੰਨ ਕੇ ਲੈ ਲੈ।
ਹਾਂਜੀ ਠੀਕ ਹੈ ਵੀਰੇ,
ਤੇ ਇਹਨੂੰ ਸੂਈ ਨੂੰ ਅੱਜ ਹੋ ਗਏ ਜੀ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਠੀਕ ਹੈ ਜੀ।
ਹਾਂ, ਬਾਰਾਂ ਤੇਰਾਂ ਦਿਨ ਹੋ ਗਏ ਆ ਸੂਈ ਨੂੰ।
ਅੱਛਾ ਕੁਲਦੀਪ ਵੀਰੇ, ਦੁੱਧ ਦੇ ਥੱਲੇ ਹੁਣ ਕਿੰਨਾ ਚਮਾਉਣਾ ਆਪਾਂ?
ਦੁੱਧ ਜਿਹੜਾ ਚਵਾਉਣ ਵਾਲਾ ਦਸ ਕਿਲੋ ਦੁੱਧ ਆ ਆਪਣੇ ਕੋਲ, ਭਾਵੇਂ ਦੋ ਟਾਈਮ ਕੋਈ ਚੋਲੇ ਤੇ ਭਾਵੇਂ ਆਣ ਕੇ ਤਿੰਨ ਟਾਈਮ ਚੋਲੇ।
ਦਸ ਕਿਲੋ, ਠੀਕ ਆ।
ਹਾਂਜੀ,
ਤੇ ਦਸ ਕਿਲੋ ਤੋਂ ਇਹ ਨਹੀਂ ਵੀ ਕੋਈ ਛਟਾਂਕ ਘਟ ਜਾਊਗਾ ਹਨਾ, ਠੀਕ ਆ।
ਨਾ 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 ਘਟੂਗਾ ਨਾ ਵੱਧ ਪਾਊ ਜਾਊਗਾ। ਤੇ ਬੱਚਾ ਇਹਦਾ ਮਰ ਗਿਆ ਵਾ।
ਬੱਚਾ ਮਰ ਗਿਆ ਸੀ ਵੀ ਕੋਈ ਕਾਰਨ ਬਣ ਗਿਆ ਆਪਣੇ
ਹਾਂ, ਤੇ ਐ ਥਾਂ ਦੇ ਥੋੜਾ ਜਿਹਾ ਫਾਲਟ ਆ ਮਗਰਲੇ ਜਾ।
ਮਗਰਲੇ ਦੇ ਵਿੱਚ?
ਹਾਂ, ਇਹ ਥੋੜਾ ਉੱਤੋਂ ਫੜ ਕੇ ਚੋਣਾ ਪੈਂਦਾ, ਆਪਾਂ ਪਹਿਲਾਂ ਭੈਣ ਭਰਾਵਾਂ ਨੂੰ ਦੱਸ ਦਈਏ ਆ ਇਹਦਾ।
ਹਾਂਜੀ, ਹਾਂ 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 ਹਾਂ, ਵਿੱਚ ਮਾੜਾ ਕੋਈ ਜਿਵੇਂ
ਹਾਂ, ਆ ਥੋੜੀ ਜਿਹੀ ਤਾਂ ਗਿਲਟੀ ਗੰਢ ਜੀ ਨਹੀਂ ਹੁੰਦੀ ਉਹ ਆ, ਆਹੋ ਆਵੇ ਨਾ ਚੂਣ ਪੋਲਾ ਵਾ।
ਹਾਂ ਉਹ ਰੜਕਦੀ ਰਹਿੰਦੀ ਹੈ ਨਾ। ਬਾਕੀ ਚਵਾਈ ਪੋਲੀ ਆ, ਆਹ ਲੈ ਜੀ, ਠੀਕ ਹੈ ਜੀ।
ਹਾਂ, ਚਵਾ ਜਾਵੇ ਪੋਲੀ ਇਹਦਾ।
ਆ ਜਿਵੇਂ ਮਾੜਾ ਮਾੜਾ ਵਿੱਚ ਰੜਕਦੀ ਰਹਿੰਦੀ ਆ, ਇਹ ਚਵਾਈ ਪੋਲੀ ਆ, ਇਹ ਨਹੀਂ ਹੋਊਗਾ ਵੀ ਤਾਰ ਧਾਰ ਜਿਹੜੀ ਕਰੜੀ ਆ ਜਾਂ ਹਾਰਡ ਆ।
ਹਾਂ, ਰੜਕਦੀ ਆ ਆਵੇ। ਹੂੰ, ਤੇ ਦੁੱਧ ਵੀ ਪੂਰਾ ਆਊਗਾ।
ਇਹ ਨਹੀਂ ਵੀ ਕੋਈ ਦੁੱਧ ਭਾਵੇਂ ਗਲਾਸਾਂ 'ਚ ਚਲੇ ਵੀ ਭਾਵੇਂ ਕਿਲੋਆਂ ਗ੍ਰਾਮਾਂ 'ਚ ਮਿਲੇ ਵੀ ਦੁੱਧ ਪੂਰਾ।
ਹਾਂ, ਜਿੱਦਾਂ ਮਰਜ਼ੀ ਚੋਲੇ ਦੁੱਧ ਪੂਰਾ ਆਊਗਾ।
ਠੀਕ ਆ ਵੀਰੇ। ਲਓ ਵੀ ਇਹ ਗੱਲ ਠੀਕ ਆ ਵੀ ਧਾਰ ਤੇ ਮਿਲਦੀ ਆ, ਕੋਈ ਪਹਾੜੇ ਦਾ ਲਾਲਚਾ ਨਹੀਂ ਹੈਗਾ ਕਰਮ ਵਾਲੀ ਨੂੰ।
ਹਾਂ, ਇਹ ਮਿਲਣਾ ਵੀ ਏਦਾਂ ਧਾਰ ਤੇ ਹੀ ਇਹਨੇ। ਹਾਂਜੀ ਹਾਂਜੀ,
ਕੋਈ ਟੀਕੇ ਟੱਲੇ ਦਾ ਨਹੀਂ ਕੰਮ, ਠੀਕ ਆ ਜੀ। ਇਹਨੇ ਮਿਲਣਾ ਕਰਮ ਵਾਲੀ ਨੇ ਧਾਰ ਤੇ ਆ, ਬੈਠੋਗੇ ਧਾਰ ਦਿਓ ਤੇ ਪਸਮ ਆਉਂਦੀ ਆ, ਠੀਕ ਆ। ਤੇ ਸੂਬਿਆਂ ਦੇ ਵਿੱਚ ਕਿੰਨਾ, ਦੂਜਾ ਕਿ ਤੀਜਾ?
ਦੂਜਾ ਸੂਆ ਘਰ ਵਾਲੇ ਦੂਜਾ ਆਂਦੇ, ਆਪਾਂ ਤੀਜਾ ਕਰਕੇ ਦਿਆਂਗੇ।
ਲਓ ਜੀ, ਤੀਜਾ ਕਰਕੇ ਕੋਈ ਭਰਾ ਜਿਹੜਾ ਸੌਦਾ ਕਰ ਲੇ, ਠੀਕ ਆ ਜੀ।
ਹਾਂ,
ਕੱਦ ਇਸ ਮੈਂਹ ਦਾ ਪੂਰਾ ਵੱਡਾ ਚੌੜਾ, ਪਿੱਠ ਪੁੜਾ, ਦਸ ਕਿਲੋ ਦੀ ਮਾਲਕਣ ਤੇ ਅੱਜ ਬਾਰਾਂ ਤੇਰਾਂ ਬਾਰਾਂ ਤੇਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਤੇ ਬੱਚਾ ਸੀਗਾ, ਕੋਈ ਕਾਰਨ ਬਣਿਆ, ਚਲੋ ਐਕਸਪਾਇਰ ਹੋ ਗਿਆ।
ਬੱਚਾ ਚੌਥੇ ਤੇ ਨਹੀਂ ਮਰ ਗਿਆ ਵਾ।
ਠੀਕ ਆ ਜੀ, ਚਲੋ ਕੋਈ ਕਾਰਨ ਬਣ ਗਿਆ।
ਹਾਂ
ਲੈ ਵੀਰ ਕੁਲਦੀਪ, ਖੋਲ ਤੋੜ ਕੇ ਦਿਖਾਈਏ।
ਬਾਕੀ ਦੂਸਰੀ ਗੱਲ, ਤਾਜੀ ਦੀ ਆਪਾਂ ਗਾਰੰਟੀ ਦਿਆਂਗੇ।
ਠੀਕ ਆ ਜੀ, ਸੋ ਠੀਕ ਆ ਜੀ, ਠੀਕ ਆ ਜੀ।
ਜੇ ਮੱਝ ਟੋਕੜੂ ਤਾਂ ਆਪਣੀ, ਜੇ ਮੱਝ ਮੈਲਾ ਹੋਣਾ ਮਾਰੀ ਤੇ ਲੈ।
ਸੋ ਮੈਲਾ ਵੀ ਹਜੇ ਦੋਸਤੋ ਮਾਰਨਾ, ਕਿਉਂਕਿ ਬਾਰੀ ਤੇਰੀ ਚੌਥੀ ਦਿਨੀ ਪਸ਼ੂ ਮੈਲਾ ਮਾਰਦਾ ਤੇ ਕੋਈ ਜ਼ਿਆਦਾ ਲੰਬੇ ਸਮਾਂ ਨਹੀਂ ਹੋਇਆਗਾ, ਬਾਰੀ ਤੇਰੀ ਦਿਨੀ ਦੇ ਵਿੱਚ ਆ।
ਹਾਂ,
ਮੈਲੇ ਮੂਲੇ ਤੋਂ ਕਰਮਾਂ ਵਾਲੀ ਨੇ ਹਜੇ ਕਾੜ ਕੂੜੇ ਦਾ ਚੱਲਣਾ ਹੈ, ਠੀਕ ਆ। ਤੇ ਕੱਦ ਵੱਡਾ, ਬਾਕੀ ਬੇਲ ਬੂਲ ਚੰਗੀ ਸਪੈਸ਼ਲ, ਲੰਬਾਈ ਲੰਬੂਈ ਤੁਸੀਂ ਮੈਂ ਇਹਦੀ ਚੈੱਕ ਕਰੋ। ਸੋ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸਟਾਰਟਿੰਗ ਤੋਂ ਵੀ ਕੋਈ ਬਰੀਕੀ ਦੀ ਬਰੀਕੀ ਵੀ ਗੱਲ ਹੋਈ ਤਾਂ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ। ਇੱਥੇ ਆਣ ਕੇ ਕਿਸੇ ਭਰਾ ਨੂੰ ਗੇੜਾ ਨਹੀਂ ਪੈਂਦਾਗਾ ਵੀ ਆ ਗਏ ਆ ਤੇ ਮਤਲਬ ਕਿ ਥਣਾਂ ਦੇ ਵਿੱਚ ਕੋਈ ਮੁਸ਼ਕਲ ਨਿਕਲੀ ਆ।
ਬਾਕੀ ਹੈਗੀ ਬੜੀ ਠੰਡੀ, ਭਾਵੇਂ ਇਦਾਂ ਬਹਿ ਜਾ, ਖਲੋਇਆ ਨਹੀਂ ਰੱਖ ਆ।
ਲਓ ਵੀ ਆ ਕਰੋ ਚੈੱਕ। ਸੋ ਇਸੇ ਤਰ੍ਹਾਂ ਜਿਹੜੀ ਧਾਰ ਦੇਣੀ ਹੈ, ਠੀਕ ਹੈ ਜੀ, ਦੋ ਟਾਈਮ ਕਰਮਾਂ ਵਾਲੀ ਧਾਰ ਤੇ ਆਉਂਦੀ ਆ, ਧਾਰ ਤੇ ਪਸਮਦੀ ਆ
ਹੂੰ ਬਾਕੀ ਚੋਣ ਚੋਣ ਤਿੰਨ ਤਾਂ ਓਕੇ ਆ। ਆ ਥਾਂ ਦਾ ਜਿਹੜਾ ਮਾੜਾ ਫਾਲਟ ਹੈਗਾ ਉਹ ਆਪਾਂ ਦੱਸਿਆ ਵੀ ਉੱਤੋਂ ਫੜ ਕੇ ਥੋੜਾ ਚੋਣਾ ਪੈਂਦਾ ਹੋਵੇ।
ਨਾ। ਬਿਲਕੁਲ, ਆਹ ਦੇਖੋ ਜੀ, ਬਾਕੀ ਚਵਾਈ ਪੋਲੀ ਆ, ਬਾਕੀ ਧਾਰਾਂ ਪੂਰੀਆਂ ਨੇ, ਮਗਰਲੇ ਨਾਲ ਮਗਰਲਾ, ਚਲੋ ਧਾਰਾਂ ਪੂਰੀਆਂ ਨੇ।
ਆਵੇ ਆਵੇ। ਹੂੰ ਆਵੇ।
ਵੀ ਮਾੜੀ ਜੀ ਜਿਵੇਂ ਵਿੱਚ ਵੀ ਗੰਢ ਜੀ ਆ ਵੀ ਜਿਵੇਂ ਰੜਕ ਰੜਕਦੀ ਰਹਿੰਦੀ ਹੱਥ ਦੇ ਵਿੱਚ, ਉਹ ਸਾਰੇ ਭਰਾ ਜਿਹੜੇ ਪਾਰਕੂ ਆ ਜਾਂ ਪਸ਼ੂ ਪਾਲਕ ਆ ਉਹਨਾਂ ਨੂੰ ਪਤਾ ਹੀ ਹੁੰਦਾ।
ਹਾਂ
ਬਾਕੀ ਚਵਾਈ ਵੇਖੋ ਹੈ ਮੋਗਾ, ਠੀਕ ਹੈ ਜੀ, ਮੋਟੀ ਧਾਰ।
ਹਾਂ, ਚੋਣ ਚੋਣ ਬਾਕੀ ਬੜੀ ਓਕੇ ਆ।
ਸੋ ਦਸ ਕਿਲੋ ਧਾਰਾਂ ਦੇ ਥੱਲੇ ਇਸ ਵਕਤ ਹਾਜ਼ਰ,
ਹਾਂ, ਪਰਾਲੀ
ਦੇਖੋ ਜੀ, ਠੀਕ ਆ। ਬਾਕੀ ਹੈ ਫੁੱਲ ਪਲੀ ਪਲੀਤੀ ਆ, ਪੂਰੀ ਭਾਰੀ ਫੁੱਲ ਵਜਨ ਵੇਟ ਦੇ ਵਿੱਚ ਆ, ਕੋਈ ਲਿੱਸੀ ਫਿੱਕੀ ਮੈਂਹ ਨਹੀਂ ਗੀ, ਰਾਜੀ ਵਜਨ ਲੋਡ ਪੂਰਾ, ਠੀਕ ਆ ਜੀ।
ਦੁੱਧ ਬਾਰਾਂ ਤੇਰਾਂ ਕਿਲੋ ਭਰਾ ਦੂ ਜੀ।
ਆ
ਹਲੇ ਸਾਹਿਬ ਗਰਮੀ ਬਹੁਤ ਜ਼ਿਆਦੀ ਆ।
ਬਸ ਬਸ ਜੀ।
ਹਾਂ, ਗਰਮੀ ਦਾ ਕਰਕੇ ਜ਼ਿਆਦਾ ਕੰਮ ਆ।
ਇਹਦਾ ਕੁਲਦੀਪ ਮੁੱਲ ਡਿਮਾਂਡ ਕੀ ਰਹੂਗੀ ਭਰਾ?
ਬੋਲਦੇ ਸਾਂ ਭਾਵੇਂ ਨੱਬੇ ਪਚਾਨਵੇਂ ਕਰ ਲਈਏ।
ਆ ਜਾਇਜ਼ ਕਰਕੇ ਦੇਣੀ ਆਪਾਂ, ਮਾਲ ਆ ਵੇਚਣ ਵਾਲਾ ਕੰਮ ਕਰੀਏ।
ਜਾਇਜ਼ ਹਾਂ ਨਾ ਜੀ, ਹਾਂ ਹਾਂ, ਪਚਾਸੀ ਹਜ਼ਾਰ ਹੀ ਦਿਆਂਗੇ, ਦੋ ਸੌ ਰੁਪਏ ਛੋਟ ਕਰਾਂਗੇ ਇਹਦੇ ਚ।
ਪਚਾਸੀ ਚੋਂ, ਠੀਕ ਆ ਭਾਜੀ।
ਹਾਂ, ਪਚਾਸੀ ਹਜ਼ਾਰ ਦੀ। ਹਾਂ,
ਲਓ ਵੀ ਇਹ ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਸੌ ਰੁਪਇਆ ਛੋਟ ਆ, ਬਾਕੀ ਮਿੱਠੀ ਠੰਡੀ ਧੀਰੀ ਦੀ ਗਾਰੰਟੀ ਰਹੂਗੀ। ਇੱਥੇ ਆਣ ਕੇ ਕੋਈ ਵੀ ਥੱਲੇ ਬਹਿ ਕੇ ਧਾਰ ਦੇਵੋ।
ਸੱਜਰ ਸੂਈ ਦੀ ਵੀ ਗਾਰੰਟੀ ਆਪਣੀ ਹੋਊਗੀ।
ਤੇ ਸੂਈ ਦੀ ਵੀ ਕੁਲਦੀਪ ਦਾ ਗਾਰੰਟੀ ਆ ਸੌ ਪਰਸੈਂਟ ਇੱਕ ਸੌ ਇੱਕ, ਠੀਕ ਆ ਜੀ।
ਹਾਂ ਹਾਂ,
ਕੋਈ ਭਰਾ ਧਾਰ ਮਾਰੇ, ਧਾਰ ਦਵੇ ਤੇ ਥੱਲੇ ਬਹਿ ਕੇ ਨਾ ਪਸਮੇ ਤੇ ਕਿਸੇ ਭਰਾ ਦਾ ਕਿਰਾਇਆ ਭਾੜਾ ਤੱਕ ਵੀ ਦਿੱਤਾ ਜਾਊ। ਆ ਵੀ ਠੀਕ ਆ। ਇਹ ਤੋਂ ਬਾਅਦ ਬਹੁਤ ਵਧੀਆ ਪਸਮ ਪਸਮਾ ਹੀ ਹੈ ਕਿ ਨਹੀਂ?
ਔਰ ਆ ਪਸਮੀ ਮੱਝ ਹੁਣ। ਹੂੰ ਹਾਂ, ਪਸਮ ਕੇ ਵੇਥਾਂ ਬਣਾਇਆ, ਭਾਵੇਂ ਹੁਣ ਫੇਰ ਬਹਿ ਜਾ ਕੁੜੀ ਥੱਲੇ ਲੈ।
ਆਹ ਦੇਖੋ ਜੀ, ਗੱਡ ਗਈ ਕਿੱਲਿਆਂ ਵਾਂਗੂ ਥਣ ਕਰਮ ਵਾਲੀ। ਆਹ ਦੇਖੋ, ਨਹੀਂ ਠੀਕ ਆ, ਠੀਕ ਆ, ਪਸਮਾ ਪਸਮੂ ਲਾ ਹੀ ਹੈ ਕਰਮ ਵਾਲੀ ਚੰਗਾ, ਠੀਕ ਆ ਜੀ।
ਹਾਂ ਹਾਂ, ਗਾਂ ਹੀ ਆ ਹਿਸਾਬ ਨਾਲ ਦੇ।
ਵੇਖੋ ਥੋੜਾ ਧਾਰ ਦਿੱਤੀ, ਹੱਥ ਲਾਇਆ ਤੇ ਪਸਮਾਈ ਆ। ਸੋ ਪਚਾਸੀ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ।
ਹਾਂਜੀ
ਅੱਗੇ ਕੁਲਦੀਪ ਆਹ ਮੱਝ ਆਪਣੇ ਕੋਲ ਗੱਭਣ।
ਹਾਂ, ਗੱਭਣਾ।
ਲਓ ਵੀ ਅੱਗੇ ਗੱਭਣ ਮੱਝ ਦਿਖਾ ਦਿੰਦੇ ਆ, full heavy body weight, tank ਵਰਗੀ ਮੈਂਹ ਆ ਤੇ ਸਿੰਗਲ ਹੱਡੀ। ਕਿੰਨਾ ਕੁ ਸਮਾਂ ਖੜਦੀ ਆ?
ਇਹ ਰਾਜੂ ਦਸ ਤੋਂ ਪੰਦਰਾਂ ਦਿਨ।
ਦਸ ਤੋਂ ਪੰਦਰਾਂ ਦਿਨ।
ਹਾਂ, ਤੀਜਾ ਸੂਆ।
ਸੂਬਿਆਂ ਚ ਕੁਲਦੀਪ ਕਿੰਨਾ ਹੋਊਗੀ ਫਿਰ ਇਹ? ਲਓ ਜੀ, ਤੀਸਰਾ ਸੂਆ ਕਿਸਾਨ ਵੀਰੋ ਇਸ ਮੈਂਹ ਨੇ ਸੂਣਾ।
ਤੇ ਬਾਕੀ ਮੇਰਾ ਭਰਾ ਨਿਗਰਤਾ ਚੈੱਕ ਕਰੋ,
ਬਾਕੀ ਆ ਚਮੜੀ ਜੁੜੀ ਹੋੜੀ ਬਹੁਤ ਪਤਲੀ ਆ।
ਬਿਲਕੁਲ ਪਤਲੀ ਚਮੜੀ ਆ, ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਇੱਥੇ ਆਣ ਕੇ ਵੀ ਤੁਸੀਂ ਵੇਖਣਾ।
ਹਾਂ
ਪਤਲੀ ਚਮੜੀ ਆ, ਸਿੰਗਲ ਹੱਡੀ ਆ, ਪਲੀ ਸਭੀ ਪੂਰੀ ਆ। ਥਣ ਲੇਵੇ ਦੀ ਕਰਮ ਵਾਲੀ ਜਿੰਨੀ ਤੁਹਾਨੂੰ ਆਪਾਂ ਦੱਸ ਸਕਦੇ ਉਨੀ ਥੋੜੀ, ਮਗਰੋਂ ਸਾਫ ਸੁਥਰੀ ਆ, ਲਾਏ ਬਣਾਏ ਪਈ ਆ। ਹਜੇ ਸੁਣਦੀ ਨਹੀਂ ਅੱਠ ਦਸ ਦਿਨ,
ਹਾਂ ਨਹੀਂ ਪੰਦਰਾਂ ਲੈ ਜੂਗੀ, ਦਸ ਤੋਂ ਪੰਦਰਾਂ ਲੈ ਜਾਊਗੀ।
ਪੰਦਰਾਂ ਦਿਨ ਵੀ ਕੱਢ ਸਕਦੀ ਆ।
ਹਾਂ ਦੁੱਧ ਚੌਦਾਂ ਪੰਦਰਾਂ ਕਿਲੋ ਭਰਾਉਂਦੀ ਆ।
ਕਿ ਮੈਂ ਪੂਰੀ ਡਬਲ ਆ।
ਹਾਂ ਬਹੁਤ ਵੱਡੀ ਆ।
ਬਾਕੀ ਮੂੰਹ ਮੱਥਾ ਬਹੁਤ ਵਧੀਆ, ਠੀਕ ਆ ਜੀ, ਗੋਲ ਸਿੰਗ, ਫੇਸ ਕੁਆਲਿਟੀ ਚੈੱਕ ਕਰੋ, ਠੀਕ ਆ ਜੀ, ਮੱਥਾ ਬਿਲਕੁਲ ਬਲੈਕ।
ਬਾਕੀ ਰੰਗ ਨੂੰ ਚੰਗਾ।
ਆਹ ਦੇਖੋ ਵੀ ਇਹ ਨਹੀਂ ਕੱਲੀ ਗੱਲ ਵੀ ਕਿਸੇ ਪਾਸੇ ਖੁੰਝੀ ਮਿਲੂਗੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਢਾਂਚਾ ਢੂੰਚਾ ਮੈਂ ਉਹਨੂੰ ਚੰਗਾ ਲੱਗਾ। ਇੱਧਰ ਇੱਕ ਡਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਿਹਾ, ਥਣ ਥੁਣ ਤੁਸੀਂ ਵੇਖ ਸਕਦੇ ਜੇ, ਨਾਰਮਲ ਜਾਂ ਜਿਵੇਂ ਕੋਈ ਪੱਚੀ ਵੀਹ ਪਰਸੈਂਟ ਜਿਹੜਾ ਲਾਇਆ ਬਣਾਇਆ, ਠੀਕ ਆ ਜੀ।
ਡਰਦੀ ਥੋੜੀ
ਅਜੇ ਕੋਈ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਲੂਗੀ। ਇੱਕ ਵਾਰੀ ਤੋਰਾ ਤਾਰਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਆਹ ਦੇਖੋ ਜੀ, ਵੀ ਝਾਂਜਰਾਂ ਪਾਤੀਆਂ ਕੁਲਦੀਪ, ਚਾਲ ਹੀ ਬਦਲ ਗਈ ਇਹਨਾਂ ਦੀ।
ਆ, ਡਰਦੀ ਆ,
ਪੰਪ ਜਿਹੜੇ ਬੋਝ ਬੋਝ ਕੇ ਰੱਖਣ ਰੱਖਤੀਆਂ ਹਨਾ।
ਝਾਂਜਰਾਂ ਤੋਂ ਡਰਦੀ ਆ।
ਲਓ ਜੀ, ਤਾਂ ਥੋੜਾ ਜਿਹਾ ਜਿਹੜਾ ਸਾਜੋ ਸਜਾਵਟ ਦਾ ਵੀ ਜਿਹੜਾ ਅਰੇਂਜਮੈਂਟ ਕੁਲਦੀਪ ਕਰ ਦਿੰਦਾ, ਉਹਦੇ ਕਰਕੇ ਦੋਸਤੋ ਥੋੜਾ ਝਾਂਜਰਾਂ ਪਾਈਆਂ ਕਰਕੇ ਥੋੜਾ ਜਿਹਾ ਪਸ਼ੂ ਲੱਤ ਚੁੱਕ ਚੁੱਕ ਕੇ ਰੱਖਣ ਡਿਆ।
ਵਾਹ ਵਾਹ ਵਾਹ।
ਤੇ ਬਾਕੀ ਤੁਸੀਂ ਮੱਝ ਦਾ ਮੇਰਾ ਭਰਾ ਇੱਕ ਵਾਰੀ ਪੂਰਾ ਬਾਡਾ ਸਟਰਕਚਰ ਕਰੋ check, full heavy body weight, ਪਰ ਭਾਰੀ ਸਰੀਰਕ ਬਣਤਰ ਦੀ, ਥਣਾ ਥੁਣਾ ਦੀ ਕਰਮ ਵਾਲੀ ਦੀ ਸਫਾਈ ਬਹੁਤ ਜ਼ਿਆਦੀ ਆ। ਆਹ ਦੇਖੋ ਜੀ, ਸੋ ਹਜੇ ਮੱਝ ਨੇ ਬਣਨਾ ਹੈ, ਠੀਕ ਹੈ ਜੀ, ਉਸ ਅਕੋਰਡਿੰਗ ਮੇਰਾ ਭਰਾ ਸੌਦਾ ਕਰਿਆ ਜੇ ਵੀ ਬਾਰਾਂ ਪੰਦਰਾਂ ਦਿਨ ਹਜੇ ਸਹੀ ਜੇ ਲੈ ਜਾਣੇ ਇਹਨੇ ਕਰਮ ਵਾਲੀ ਨੇ। ਵੱਡੀ ਕੱਦ ਕਾਠੀ ਆ, ਸਿੰਗਲ ਹੱਡੀ ਤੇ ਬਹੁਤ ਵਧੀਆ ਚੰਗਾ ਢਾਂਚਾ। ਆਹ ਦੇਖੋ, ਠੀਕ ਹੈ ਜੀ। ਕੁਲਦੀਪ ਕਿੰਨੇ ਦੀ ਦੇਵਾਂਗੇ ਵੀਰੇ, ਮੁੱਲ ਕੀ ਰਹੂਗਾ ਇਹਦਾ?
ਸੌ ਸੌ ਜੇ ਤੇ ਤਿਆਰ ਹੁੰਦੀ ਤੇ ਫਿਰ ਤੇ ਭਾਵੇਂ ਇੱਕ ਦਸ ਪੰਦਰਾਂ ਦੀ ਵੇਚ ਲੈਂਦੇ।
ਆ
ਹੁਣ ਜਿਹੜੀ ਆ ਲੱਖ ਚੋਂ ਦੋ ਛੱਡਾਂਗੇ, ਅਠਾਨਵੇਂ ਹਜ਼ਾਰ ਦੇਵਾਂਗੇ, ਦੋ ਸੌ ਰੁਪਇਆ ਛੋੜ।
ਆ ਅਠਾਨਵੇਂ ਹਜ਼ਾਰ ਦੀ।
ਹਾਂ
ਗਰਮੀ ਬੜੀ, ਮੇਰਾ ਵੀ ਮਾਨ ਤਾਨ ਕਰ ਕੋਈ ਹੈ। ਛੱਡ ਕੇ ਛੱਡ ਕੇ ਬੁਲਾਰਾ ਦੋ ਹਜ਼ਾਰ ਦੇ ਹੋਰ,
ਤੂੰ ਦੱਸ ਫਿਰ। ਹਾਂ ਇਹ ਚੱਲ ਠੀਕ ਆ, ਛਿਆਨਵੇਂ ਦੀ ਹੋ ਗਈ, ਛਿਆਨਵੇਂ ਦੀ।
ਛਿਆਨਵੇਂ ਦੀ, ਛਿਆਨਵੇਂ ਦੀ ਜਾਣ ਦੇ।
ਚੱਲ ਠੀਕ ਆ।
ਲਓ ਵੀ ਛਿਆਨਵੇਂ ਦੀ ਮੈਂ ਮਿਲ ਜੂਗੀ।
ਹਾਂ
ਬਾਕੀ ਮੇਰਾ ਭਰਾ ਭਾਵੇਂ ਦੋ ਚੌ ਥਾਵਾਂ ਤੋਂ ਟਰਾਈ ਮਾਰ ਕੇ ਫਿਰ ਸੌਦਾ ਕਰਿਆ ਜੇ, ਕਿਉਂਕਿ ਕਿਸੇ ਭਰਾ ਨੂੰ ਐ ਨਾ ਲੱਗੇ ਵੀ ਕਿਤੇ ਹੋ ਸਕਦਾ ਵੀ ਹੋਰ ਅੱਡੇ ਤੋਂ ਕਿਤੇ ਨੱਬੇ ਦੀ, ਚਾਹੇ ਪਚਾਸੀ ਦੀ, ਚਾਹੇ ਕੋਈ ਅੱਸੀ ਦੀ ਮਿਲ ਜੇ, ਠੀਕ ਆ।
ਉਹ ਤਰ੍ਹਾਂ ਏਦਾਂ ਦੀ ਮਿਲਣੀ ਨਹੀਂ। ਹਾਂ ਹਾਂ
ਬਾਕੀ ਮੇਰਾ ਭਰਾ ਦੋ ਚੌ ਅੱਡਿਆਂ ਤੋਂ ਟਰਾਈ ਮਾਰ ਕੇ ਫੇਰ ਕੁਲਦੀਪ ਨਾਲ ਸੰਪਰਕ ਕਰਿਆ ਜੇ, ਤੇ ਫੇਰ ਮੇਰਾ ਭਰਾ ਮਾਰਿਓ ਚਾਰਾ। ਪੰਦਰਾਂ ਚੌਦਾਂ ਸਰੀ ਮੈਂ ਆ, ਬਾਕੀ ਥੱਲਿਓ ਖੁੱਲੂ ਖੱਲੂ ਚੰਗਾ ਜੀ, ਠੀਕ ਆ।
ਉਹ ਤਾਂ ਉਹ ਤਾਂ ਜਦੋਂ ਤਿਆਰ ਹੋ ਗਈ ਉਦੋਂ ਭਾਵੇਂ ਇੱਕ ਤੇ ਪੰਦਰਾਂ ਦੀ ਵੇਚ ਲਾ।
ਹਾਂ, ਬਾਕੀ ਜਿਵੇਂ ਕੁਲਦੀਪ ਚਲੋ ਹੁਣ ਤਕਰੀਬਨ ਚਲੋ ਜਿੰਨੀ ਕੁ ਲੱਥੀ ਹੈ ਕਰਮਾਂ ਵਾਲੀ, ਬਾਕੀ ਤੁਹਾਨੂੰ ਰਿਕਾਰਡ ਡਾਟਾ ਮਿਲਿਆ ਵੀ ਪੰਦਰਾਂ ਪੰਦਰਾਂ ਚੌਦਾਂ ਕਿਲੋ ਦੁੱਧ ਚਵਾਇਆ ਇਹਨੇ।
ਹਾਂ ਹਾਂਜੀ ਹਾਂਜੀ ਹਾਂ ਬਾਕੀ ਐਡੀ ਮੈਂ ਨੇ ਇੰਨਾ ਦਿੱਤਾ ਨਾ ਤੇ ਫਿਰ ਫਾਇਦਾ ਹੀ ਕੋਈ।
ਹਾਂ, ਸੇਵਾ ਤਾਂ ਕਰਨੀ ਪਊਗੀ, ਚਲੋ ਮੱਝਾਂ ਤਾਂ ਦਿੰਦੀਆਂ ਹੀ ਆ ਦੁੱਧ।
ਹਾਂ ਸੇਵਾ ਕਰਨੀ ਪਊਗੀ। ਹਾਂ ਬਾਕੀ ਸਭ ਹੀ ਪੂਰੀ ਆ।
ਲਓ ਵੀ ਇਹ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ, ਠੀਕ ਆ ਜੀ। ਹਾਂ ਨਾ ਅੱਗੇ ਤੇ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਆ ਗਈ ਬੱਲੀ ਮੈਂ।
ਹਾਂ ਨਾ ਛਿਆਨਵੇਂ ਹਜ਼ਾਰ ਦੀ। ਹਾਂ
ਕਿੰਨਵੇਂ ਸੂਬੇ ਕੁਲਦੀਪ?
ਦੂਜਾ ਸੂਆ।
ਦੂਸਰਾ ਸੂਆ।
ਹਾਂ
ਅੱਜ ਇਹ ਕਿੰਨੇ ਦਿਨਾਂ ਦੀ ਆ?
ਇਹ ਹੋਈ ਜਾਣੇ ਅੱਠ ਦਸ ਦਿਨ ਸੂਈ ਨੂੰ। ਆਹ ਬੱਚਾ ਇਹਦਾ ਕੱਟੀ ਆ ਮਗਰ।
ਮਗਰ ਕੱਟੀ ਆ। ਲਓ ਜੀ, ਆ ਮਗਰ ਕੱਟੀ ਆ, ਅੱਠਾਂ ਦਸਾਂ ਕੁ ਦਿਨਾਂ ਦਾ ਵੇਰਵਾ ਵੀਰ ਨੇ ਪਾਇਆ, ਅੱਠਾਂ ਦਸਾਂ ਕੁ ਦਿਨਾਂ ਦਾ ਵੈਸੇ ਬੱਚਾ ਵੀ ਜਾਪਦਾ ਪਿਆ।
ਹੂੰ
ਆ ਮਗਰ ਕੱਟੀ ਆ, ਠੀਕ ਆ ਜੀ। ਤੇ ਇਹ ਕੁਲਦੀਪ ਵੀਰ ਦੂਜਾ ਸੂਆ, ਕਿੰਨਾ ਦੁੱਧ ਚਵਾ ਰਹੀ ਆ ਇਸ ਵਕਤ?
ਉਹ ਤੇ ਦੱਸਣ ਨੂੰ ਤਾਂ ਭਾਵੇਂ ਜੋ ਮਰਜ਼ੀ ਰਹੀਏ, ਦੋ ਤੇ ਨੌ ਹੀ ਆ, ਤੇ ਬਾਕੀ ਅੱਠ ਕਿਲੋ ਜਿਹੜਾ ਨੈਟ ਆ।
ਆ ਜਿਹੜਾ ਭਾਂਡੇ 'ਚ ਪੈਂਦਾ।
ਹਾਂ, ਅੱਠ ਕਿਲੋ, ਭਾਵੇਂ ਆਪਣੇ ਨੂੰ ਦੋ ਟਾਈਮ ਚੋ ਕੇ ਲੈ ਜਾਓ ਕੋਈ, ਭਾਵੇਂ ਤਿੰਨ ਚੋ ਕੇ ਲੈ ਜਾਓ।
ਅੱਛਾ ਅੱਛਾ ਅੱਛਾ, ਹਾਂ ਠੀਕ ਆ ਜੀ। ਆਹ ਦੇਖੋ,
ਹਾਂ ਹਾਂ, ਪਰਾਂ ਨੂੰ ਨਹੀਂ
ਆਹ ਦੇਖੋ। ਲਓ ਵੀ ਜਿਹੜਾ ਭਾਂਡੇ 'ਚ ਪੈਣ ਵਾਲਾ ਦੁੱਧ ਠੰਡਾ ਕਰਕੇ, ਠੀਕ ਆ। ਇੱਕ ਥਣ ਮਾੜਾ ਲੰਮਾ ਪਾਉਂਦੀ ਆ, ਬਾਕੀ ਚਵਾਈ ਦੇ ਵਿੱਚ ਨਹੀਂ ਕੋਈ ਫਰਕ ਹੈ ਨਾ।
ਆ ਮਾੜਾ ਜਿਹਾ ਇੱਧਰ ਹੁੰਦੀ ਜੋ ਪਸਮ ਦੀ ਵੇਖੋ ਜੀ। ਨਾ ਨਾ, ਚਵਾਈ ਚਵਾਈ ਤੇ ਬਹੁਤ ਜ਼ਿਆਦੀ ਆ।
ਲਓ ਜੀ, ਚਵਾਈ ਦੇ ਵਿੱਚ ਨਹੀਂ ਕੋਈ ਉਨੀ ਕੀ ਨਿਕਲਦਾ, ਬਾਕੀ ਤੁਹਾਡੇ ਸਾਹਮਣੇ ਆ।
ਹਾਂ
ਲੇਵੇ ਦਾ ਸਟਰਕਚਰ ਤੁਸੀਂ ਚੈੱਕ ਕਰ ਲਓ।
ਹਾਂ, ਨਿੱਗਰ ਥੋੜੀ ਰੱਖਦੀ ਆ।
ਆਹ
ਬਾਕੀ ਅੱਠ ਕਿਲੋ ਜਿਹੜਾ ਭਾਵੇਂ ਦੋ ਟਾਈਮ ਆਪਣੇ ਨਾਲ ਚੋਲਾਂ ਤੇ ਭਾਵੇਂ ਚੋਲਾਂ ਤਿੰਨ ਟਾਈਮ।
ਸੋ ਲੇਵਾ ਪੂਰਾ ਨਿੱਗਰ ਆ ਕਰਮ ਵਾਲੀ ਦਾ, ਅੱਖ ਬਿੱਲੀ ਮਣਕੀ ਆ।
ਹਾਂ,
ਇਧਰ ਅੱਖਾਂ ਵਿਖਾ ਦੀ, ਅੱਖਾਂ ਬਿੱਲੀਆਂ ਨੇ, ਮੱਥੇ ਬੱਲ, ਸਿੰਗ ਪੂਰਾ ਗੋਲ ਸ਼ੇਪ ਦੇ ਵਿੱਚ ਆ, ਮਗਰਲੇ ਖੁਰ ਤੋਂ ਪਿਆ, ਠੀਕ ਆ। ਤੇ ਥਣ ਥੁਣ ਕਰਮ ਵਾਲੀ ਨੂੰ ਬਹੁਤ ਲੱਗਾ। ਚਵਾਈ ਪੋਲੀ ਆ ਬਿਲਕੁਲ ਕੁਲਦੀਪ।
ਪੋਲੀ ਪੋਲੀ,
ਲਓ ਜੀ, ਚੋਣ ਚਵਾ ਦੀ ਪੋਲੀ ਆ, ਠੀਕ ਆ ਜੀ। ਬਾਕੀ ਆ ਬੱਚਾ ਜਿਹਦਾ ਮਗਰ ਫੀਮੇਲ,
ਥਣਾ ਥੁਣਾ ਦੀ ਗਾਰੰਟੀ ਹੋਊਗੀ, ਭਾਵੇਂ ਏਦਾਂ ਹੀ ਲਾ ਦੇ ਕੋਈ ਲੈ ਜੇ।
ਠੀਕ ਹੈ ਜੀ।
ਹਾਂ,
ਸੋ ਥਣਾਂ ਦੀ ਗਰੰਟੀ ਤਸੱਲੀ ਰਹੂਗੀ। ਇਸ ਤਰ੍ਹਾਂ ਵੀ ਵੀਰ ਕੁਲਦੀਪ ਦਾ ਵੀ ਆਨਲਾਈਨ ਵੀ ਆਨਲਾਈਨ ਵੀ ਸੌਦਾ ਕਰਦਾ ਤੇ ਆਨਲਾਈਨ ਵੀ ਤੁਸੀਂ ਜਿਹੜਾ ਮੰਗਵਾ ਸਕਦੇ ਜੇ, ਠੀਕ ਆ ਜੀ, ਤਸੱਲੀ ਤੇ। ਸੋ ਬਾਕੀ ਇਹ ਢਾਂਚਾ ਪਿੰਡੇ ਦੀ ਬਰੀਕ ਆ ਕਰਮਾਂ ਵਾਲੀ, ਪਤਲਾ ਪਿੰਡਾ, ਅੱਠ ਕਿਲੋ ਇਸ ਵਕਤ ਧਾਰਾਂ ਇਹਦੇ ਕੋਲ ਹਾਜ਼ਰ ਆ ਮੌਕੇ ਤੇ।
ਕੱਟੀ ਸਿੱਧੀ ਕਰੀ ਸਾਰੇ ਨੂੰ ਕੀ ਲੰਬੀ ਥੋੜੀ ਸਾਂਭੀ ਨਹੀਂ ਦੇਸੀ ਰਹੀ ਹੈ ਝੋਟੀ।
ਹਾਂ ਹਾਂ
ਬਾਕੀ ਝੋਟੀ ਕਰਤੂਤ ਵਾਲੀ ਬਹੁਤ ਜ਼ਿਆਦੀ ਆ। ਖਲੋ ਜਾ ਵੇ, ਕੀ ਕਰਦੀ ਆ।
ਠੀਕ ਹੈ। ਲਓ ਜੀ, ਠੀਕ ਹੈ ਜੀ। ਇਹ ਕੁਲਦੀਪ ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਮੁੱਲ ਤੇ ਭਾਵੇਂ ਅੱਸੀ ਕਰ ਲਈਏ, ਤਿੰਨ ਛੱਡ ਦਈਏ।
ਹਾਂ ਨਾਲ ਹੀ ਗੱਲ ਕਰੀਏ ਸਤੱਤਰ, ਦੋ ਹੋਰ ਢਾ ਦੇ ਪਝੱਤਰ।
ਚੱਲ ਠੀਕ ਆ।
ਬਾਕੀ ਖੁਸ਼ੀ ਨਾਲ ਚਲੋ ਆਏਗਾ ਤਾਂ ਕੋਈ ਰਸਾ ਛੋੜ ਛੜਾਈਆ ਕਰਨਾ ਉਹ ਵੇਖ ਲਈ ਮੌਕੇ ਤੇ।
ਹਾਂ, ਹੋਰ ਦੋ ਸੌ ਛੱਡ ਦਾਂ, ਇਹ ਛੋੜ ਕਰ ਦਾਂਗੇ ਪਝੱਤਰ ਜੋ ਦੋ ਸੌ ਛੋੜ ਆ।
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਦੋ ਸੌ ਰੁਪਇਆ ਛੋਟ ਆ, ਮਗਰ ਕੱਟੀ ਆ, ਆਪ ਝੋਟੀ ਚੰਗੀ ਖਰੀ ਆ, ਠੀਕ ਆ ਜੀ।
ਹਾਂ,
ਜਿੱਦਾਂ ਮਰਜ਼ੀ ਕਿਸੇ ਭਰਾ ਦੇ ਮਨ ਦੇ ਵਿੱਚ ਕੋਈ ਡਾਊਟ ਵਹਿਮ ਨਾ ਰੱਖਿਆ ਕਰੋ, ਪੈਸੇ ਲਾਉਣੇ ਆ, ਇੱਥੇ ਆਣ ਕੇ ਆਪਦਾ ਗਲਾਸਾਂ 'ਚ ਤੋਲੋ, ਬਿਲਕੁਲ ਗ੍ਰਾਮਾਂ 'ਚ ਤੁਲਨਾ ਤੁਲਨਾ ਕਰਨੀ ਹੈ, ਗ੍ਰਾਮਾਂ 'ਚ ਤੋਲ ਲਓ, ਠੀਕ ਹੈ ਜੀ, ਤਸੱਲੀ ਕਰ ਲਓ, ਕਿਉਂਕਿ ਪਝੱਤਰ ਹਜ਼ਾਰ ਰੁਪਇਆ ਵੀ ਬਹੁਤ ਆ ਲੱਖ।
ਆਪਦੀ ਜਿਹੜਾ ਮਰਜ਼ੀ ਤਸੱਲੀ ਕਰ ਲਿਆ ਅਗੇ। ਹਾਂ,
ਸੋ ਇਹ ਆਪਾਂ ਝੋਟੀ ਦਿਖਾਤੀ ਪਝੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ। ਅੱਗੇ ਇੱਕ ਕੁਲਦੀਪ ਸੱਜਰ ਸੂਈ ਹੈ ਬੈੜ, ਕਿੰਨੇ ਦਿਨਾਂ ਦੀ?
ਆਹ ਸੂਈ ਆ ਸੱਜਰ, ਇਹਨੂੰ ਸੂਈ ਨੂੰ ਹੋ ਗਏ ਨੇ ਦਸ ਬਾਰਾਂ ਦਿਨ। ਉਹ ਵੱਛੀ ਆ ਮਗਰ ਦੇ ਆੜੀ।
ਦਸਾਂ ਬਾਰਾਂ ਦਿਨਾਂ ਦੀ। ਆਹ ਮਗਰ ਵੱਛੀ ਆ।
ਹਾਂ,
ਲਓ ਜੀ, ਦਸਾਂ ਬਾਰਾਂ ਦਿਨਾਂ ਦੀ ਇਹ ਸੂਈ ਆ ਬੈੜ, ਮਗਰ ਵੱਛੀ ਫੀਮੇਲ ਕਾਫ ਨੇ ਜਨਮ ਦਿੱਤਾ। ਤੇ ਇਹ ਕਿੰਨੇ ਕੁ ਦੁੱਧ ਤੇ ਆ ਗਈ ਇਹ ਬੈੜ?
ਇਹਦੇ ਕੋਲ ਦੁੱਧ ਹੋਊਗਾ ਅੱਠ ਕਿਲੋ।
ਅੱਠ ਕਿਲੋ ਆ।
ਹਾਂ,
ਲਓ ਜੀ, ਅੱਠ ਕਿਲੋ ਦੁੱਧ ਆ। ਥੋੜਾ ਜਿਹਾ ਨਾਰਮਲ ਉੱਪਰ ਗੱਲ ਕਰੀਏ ਤੇ ਲਸੇਰੇਪਣ ਦੇ ਵਿੱਚ ਜ਼ਰੂਰ ਆ, ਪਰ ਦੇ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਦੇਣੀ ਆ, ਠੀਕ ਆ ਜੀ।
ਇਹ ਚੋ ਕੇ ਆਈ ਹੈ, ਸਵੇਰੇ ਹੀ ਆਈ ਅੱਜ ਹੀ।
ਅੱਜ ਚਵਾਈ ਚੁਈ ਹੋ ਕੇ ਆਈ ਆ।
ਇਹ ਇਹਦੀ ਆ ਚਵਾਈ ਹੋਈ ਆ।
ਲਓ ਜੀ, ਕ੍ਰਾਸ ਬਰੀਡ ਆ, ਬਾਕੀ ਕੱਦ ਵੱਡਾ, ਕੱਦ ਵੱਡਾ, ਉੱਪਰੋਂ ਥੋੜੀ ਜਿਹੀ ਨਰਮਾ, ਥੋੜਾ ਸਾਂਭਣ ਵਾਲਾ ਮੇਰਾ ਭਰਾ ਖੇਚਲ ਕਰਨ ਵਾਲਾ ਲੈ ਕੇ ਜਾਵੇ, ਕਿਉਂਕਿ ਮੇਰੇ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ।
ਲੈ ਲੈ ਲੈ
ਅੱਠ ਕਿਲੋ ਦੁੱਧ ਸੁਬਿਆ ਚ ਹੋਊਗੀ ਕੁਲਦੀਪ, ਤੀਜਾ ਕਿ ਦੂਜਾ?
ਆਇਆ ਤੇ ਤੂੰ ਹੁਣ ਕੀ ਆ ਤੀਜਾ ਸੂਆ ਹੋਊ, ਥੋੜੀ ਜਿਹੀ ਲੱਸੀ ਆ।
ਤੀਜਾ ਸੂਆ। ਹਾਂ, ਲੱਸੀ ਜ਼ਰੂਰ ਆ।
ਹੂੰ
ਬਾਕੀ ਥਣ ਬਹੁਤ ਲੰਬਾ ਲੱਗਾ, ਵਧੀਆ ਨੂੰ ਮੁੱਠੀ।
ਹਾਂ, ਥਣ ਥੂਣ ਬੜਾ ਚੰਗਾ ਲੱਗਾ ਥਣ ਤੇ ਤਾਂ।
ਹਾਂ, ਲਓ ਵੀ ਥਣ ਨੂੰ ਪੂਰਾ ਕਿਸਾਨ ਵੀਰੋ ਹੱਥੀ ਮੁੱਠੀ ਵਾਲਾ ਬਲੈਕ ਥਣ, ਅੱਠ ਕਿਲੋ ਧਾਰਾਂ, ਕੋਈ ਬਾਰਾਂ ਕੁ ਦਿਨਾਂ ਦਾ ਸੂਆ ਤੁਹਾਨੂੰ ਦੱਸ ਹੀ ਦਿੱਤਾ। ਤੇ ਬਾਕੀ ਥੋੜੀ ਜਿਹੀ ਸੇਵਾ ਮੰਗਦੀ ਹੈ ਕਰਮਾਂ ਵਾਲੀ, ਕੋਈ ਸੇਵਾ ਮੇਰਾ ਭਰਾ ਕਰ ਗਿਆ ਨਾਲ ਦੀ ਨਾਲ ਕੋਈ ਦਸ ਕਿਲੋ ਨੌ ਕਿਲੋ ਦੁੱਧ ਵੀ ਇਹਨੂੰ ਕੁਝ ਨਹੀਂ ਆਂਦਾ, ਭਰਾਉਂਦੀ ਰਹੂਗੀ।
ਚੱਲ ਕੋਈ ਨੀ ਰਹਿਣ।
ਤੇ ਬਾਕੀ ਜਾਇਜ਼ ਰੇਟ ਆ, ਬਿਲਕੁਲ ਜਾਇਜ਼।
ਤੇ
ਸੋ ਨਾਰਮਲੀ ਸੱਜਰ ਵੈੜ ਆ ਤੇ ਤੋਕੜ ਕਈ ਨਾ ਵੈੜਾਂ ਨਹੀਂ ਇਹਨਾਂ ਦੀਆਂ ਆਉਂਦੀਆਂ, ਠੀਕ ਆ ਜੀ।
ਗਰਮੀ ਬੜੀ ਆ ਤੇ
ਆਹ ਦੇਖੋ
ਬਾਕੀ ਹੈਗੀ ਠੰਡੀ ਆ। ਆ ਇਦਾਂ ਬਹਿ ਜਾ, ਆਵੇ ਪਾਸ ਪਾਸ ਆ, ਆਵੇ ਪਾਸ ਹੋ ਗਈ ਲੈ।
ਚਵਾਈ ਚੁਵਾਈ ਦੀ ਪੂਰੀ ਪਾਸ। ਆ ਲੈ ਵੀ
ਕਿ ਥਣ ਬਹੁਤ ਜ਼ਿਆਦਾ ਵਾ ਚੰਗਾ।
ਲੈ ਲੈ ਚੋਣ ਚੰਗੀ ਹੈ।
ਹਾਂ, ਲੱਸੀ ਲੱਸੀ ਆ।
ਕੁਲਦੀਪ ਕੀ ਮੁੱਲ ਦੀ ਵੀਰੇ ਦੇਈਏ ਕਿੰਨੇ ਦੀ?
ਮੁੱਲ ਤੇ ਭਾਵੇਂ ਪੰਜੀ ਹਜ਼ਾਰ ਰੁਪਇਆ ਕਰ ਦਈਏ।
ਆ
ਹਾਂ, ਤੇਈ ਦੀ ਦੇ ਦਈਏ।
ਤੇਈ ਦੀ ਕਰਦੇ ਯਾਰ ਹੋਰ ਫਿਰ ਬਾਈ ਦੀ ਜਾਂਦੀ ਹੈ।
ਹਾਂ ਚੱਲ ਬਾਈ ਦੇ ਦਾਂਗੇ।
ਲਓ ਵੀ ਬਾਈ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਛੋਟਾ ਛਾਟਾ ਕਰਕੇ ਆ, ਮਗਰ ਵੱਛੀ ਆ। ਚਲੋ ਇਹ ਵੀ ਕੱਲ ਨੂੰ ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ, ਸਾਲ ਚ ਕਰਮ ਵਾਲੇ ਬੱਚੇ ਵੀ ਤਿਆਰ ਹੋ ਜਾਂਦੇ ਆ, ਏ ਆਈ ਦੇ ਕਾਬਲ ਹੋ ਜਾਂਦੇ ਆ, ਚੰਗੀ ਸੇਵਾ ਹੋਈ ਤੇ।
ਆ ਵੱਛੀ ਚੰਗੀ ਆ ਤਾਂ।
ਵੱਛੀ ਮਗਰ ਚੰਗੀ ਆ, ਜਰਸੀ ਕ੍ਰਾਸ ਆ।
ਹਾਂਜੀ,
ਤੇ ਇਸ ਤੋਂ ਬਾਅਦ ਵੀਰ ਕੁਲਦੀਪ ਇੱਕ ਆਪਣੇ ਕੋਲ ਆ ਬਲੈਕ ਵੈੜ ਖੜੀ ਆ, ਇਹ ਤੇ ਪਹਿਲਾਂ ਨਾ ਵੈੜ ਪਹਾੜੇ ਪੂੜੇ ਵਾਲੀ ਬਗੈਰ ਬੱਚਿਓਂ,
ਆ ਪਹਿਲਾ ਸੂਆ। ਹਾਂ, ਬੱਚਾ ਮਰ ਗਿਆ, ਪਿਛਲੀ ਆਪਾਂ ਵੀਡੀਓ ਪਾਈ ਵੱਛੀ ਨਾਲ ਇਹਦੇ।
ਤੇ ਪਿਛਲੀ ਵਾਰੀ ਦਿਖਾਈ ਸੀ ਅੱਠ ਕਿਲੋ ਧਾਰਾਂ।
ਹਾਂ, ਮਹੀਨੇ ਆ ਅੱਠ ਤੋਂ ਬਾਰਾਂ ਮਹੀਨੇ ਦੀ ਸੂਈ ਆ।
ਲਓ ਵੀ ਮਹੀਨੇ ਕੁ ਦੀ ਸੂਈ ਆ, ਅੱਠ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ।
ਹਾਂ
ਤੇ ਵੈੜ ਮੇਰਾ ਭਰਾ ਦੇਖ ਲਓ, ਠੀਕ ਆ ਜੀ। ਜਿਹੜੇ ਭਰਾ ਨੇ ਨਾਰਮਲੀ ਚਲੋ ਘਰ ਦਾ ਗੁਜ਼ਾਰਾ ਚਲਾਉਣਾ, ਚਾਹ ਪਾਣੀ ਦਾ ਡੰਗ ਸਾਰਨਾ, ਅੱਠ ਕਿਲੋ ਦੁੱਧ ਕੋਈ ਥੋੜਾ ਨਹੀਂਗਾ। ਬਾਕੀ ਉੱਤੋਂ ਵੀ ਕਰਮ ਵਾਲੀ ਪੂਰੀ ਪਲੀ ਪਲੀਤੀ ਆ, ਫੁੱਲ ਵਜਨ ਵੇਟ ਆ, ਕੋਈ ਲਿੱਸੀ ਜਿਹੜਾ ਪਸ਼ੂ ਰਾਜੀ ਆ, ਚਲੋ ਰਾਜੀ ਆ।
ਹਾਂ, ਪਹਿਲਣ ਆ। ਫਿੱਕੀ ਨਹੀਂ
ਅੱਠ ਕਿਲੋ ਦੁੱਧ ਵੰਗਾ ਵੰਗਾ ਪਾ ਲਈਦਾ।
ਤੇ ਹਾਂ ਹਾਂ, ਵੰਗਾ ਪਾ ਹਿਲਦੀ ਨੀ।
ਠੀਕ ਹੈ,
ਵੰਗਾ ਪਾ ਉਹ ਭਾਵੇਂ ਸਾਰੀ ਦਿਹਾੜੀ ਥੱਲੇ ਬੈਠਾ ਰਹੇ।
ਠੀਕ ਹੈ।
ਹਾਂ,
ਮੈਂ ਵੀ ਕੁਲਦੀਪ ਤੋਰ ਦੇ ਵੀਰੇ ਨੂੰ ਵੀ। ਲਓ ਵੀ ਵੈੜ ਤੁਹਾਨੂੰ ਦਿਖਾ ਰਿਹਾ ਬਗੈਰ ਬੱਚੇ ਤੋਂ ਆ, ਠੀਕ ਆ ਜੀ। ਤੇ ਰੇਟ ਇਹਦਾ ਵੀ ਮੇਰਾ ਭਰਾ ਤੁਸੀਂ ਐਂਡ ਤੱਕ ਦੇਖਿਆ ਜੀ ਵੀਡੀਓ, ਰੇਟ ਇਹਦਾ ਵੀ ਬਹੁਤ ਜਾਇਜ਼ ਆ, ਛੋਟੇ ਜਿਹੇ ਮੁੱਲ ਦੇ ਵਿੱਚ।
ਰੇਟ ਵੀ ਇਹਦਾ ਵੀ ਜਾਇਜ਼ ਹੋਊ। ਦੁੱਧ ਵੀ ਗਰਮੀ ਲੰਘ ਗਈ ਤੇ ਦਸ ਕਿਲੋ ਭਰਾਈ ਆ ਵਧੀਆ।
ਹੂੰ ਚਬਾਈ ਚੂਈ ਦੀ ਬਿਲਕੁਲ ਸਾਫ਼ ਹੈ ਕੁਲਦੀਪ, ਕੋਈ ਆਨਲਾਈਨ ਸੌਦਾ ਮੰਗਾ ਲੇ ਤੇ ਇਹਦੇ ਲਈ ਵੀ ਕੋਈ ਧਾਰਾਂ ਬਾਅਦ ਘਰ ਤੇ ਕੋਈ ਜ਼ਿਆਦਾ ਥਾਣਾ ਦਾ।
ਹਾਂ ਹਾਂ, ਚਵਾਈ ਸਾਫ। ਨਾ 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 ਨਾ, ਉਹ ਤਾਂ ਤੈਨੂੰ ਦੱਸਿਆ ਜਿਹੜੀ ਚਵਾਈ ਦੀ ਵੱਧ ਘੱਟ ਉਹ ਪਹਿਲੋਂ ਦੱਸ ਦਾਂਗੇ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਪਹਿਲਾਂ ਤਕਰੀਬਨ ਚਲੋ ਕੋਈ ਦੋ ਚਾਰ ਦਿਨ ਜਾਂ ਕੋਈ ਪੰਜ ਸੱਤ ਦਿਨ ਇਹਨਾਂ ਪਸ਼ੂਆਂ ਦੀ ਚਵਾਈ ਹੋਈ ਆ ਤਕਰੀਬਨ।
ਹਾਂ
ਇਹ ਵੈੜ ਕੋਈ ਮਹੀਨੇ ਕੁ ਦੀ ਸੂਈ ਆ, ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀਗੀ, ਦਿਖਾਇਆ ਸੀਗਾ ਆਪਾਂ ਤੁਹਾਨੂੰ ਇਹ ਵੀ ਪਸ਼ੂ।
ਹਾਂ,
ਤੇ ਚਲੋ ਕਿਸੇ ਸਬੱਬ ਬਣਦਾ ਵੀ ਕਿਸੇ ਭਰਾ ਦਾ ਤਾਲਮੇਲ ਨਹੀਂ ਬਣਿਆ ਹੋਊਗਾ। ਅੱਠ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਇਹ ਕੁਲਦੀਪ ਕੀ ਮੁੱਲ ਰਹੂਗਾ ਇਹਦਾ?
ਮੁੱਲ ਤੇ ਭਾਵੇਂ ਸਤਾਈ ਅਠਾਈ ਕਰ ਲਈਏ, ਹਾਂ ਨਾ ਪੰਜੀ ਹਜ਼ਾਰ ਹੀ ਦੇ ਦਈਏ।
ਹਾਂਜੀ, ਪੰਜ ਹਜ਼ਾਰ ਦੀ, ਪੰਜ ਹਜ਼ਾਰ ਦੀ ਇਹ।
ਹਾਂ,
ਤੇ ਜੇ ਕੋਈ ਜੋੜਾ ਜੋੜਾ ਕਿਸੇ ਭਰਾ ਨੇ ਚਲ ਪਾਉਣਾ
ਜੋੜਾ ਕੋਈ ਲਊਗਾ ਤੇ ਪੰਤਾਲੀ ਹਜ਼ਾਰ ਦੇ ਦਾਂਗੇ, ਚੁਤਾਲੀ ਹਜ਼ਾਰ ਦਾ ਦੇ ਦਾਂਗੇ ਜੋੜਾ ਕੋਈ ਲਊਗਾ ਤੇ।
ਪੰਤਾਲੀ ਹਜ਼ਾਰ ਦਾ, ਵੈਸੇ ਉਹ ਪੰਜੀ ਹਜ਼ਾਰ ਦੀ, ਚੁਤਾਲੀ ਹਜ਼ਾਰ ਦਾ।
ਹਾਂ, ਤੇ ਜਾਂ ਉਤਰਾ ਇਹ ਬਾਈ ਦੀ, ਇਹ ਪੰਜੀ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਸਿੰਗਲ ਸਿੰਗਲ ਕਿਸੇ ਨੇ ਖਰੀਦਣੀ ਤੇ ਬਾਈ ਹਜ਼ਾਰ ਦੀ ਆ, ਇਹ ਪੰਜੀ ਹਜ਼ਾਰ ਦੀ ਆ।
ਹਾਂ ਹਾਂਜੀ,
ਵਿੱਚੋਂ ਹਜ਼ਾਰ ਮਾਨਤਾਨ ਕਰਕੇ ਚੌਵੀ ਦੀ ਕਰਦੀ ਬਸ, ਜੇ ਸਿੰਗਲ ਵੀ ਕਿਸੇ ਨੇ ਲਿਜਾਣੀ ਹੈ।
ਆ ਚੌਵੀ ਦੀ ਠੀਕ ਆ, ਦੇ ਦਾਂਗੇ ਚੌਵੀ।
ਹੈ ਸੋ ਪਲੀ ਸਾਂਭੀ ਪੂਰੀ ਹੈ, ਅੱਠ ਕਿਲੋ ਦੁੱਧ ਚੌਵੀ ਹਜ਼ਾਰ ਦੀ ਦੋਸਤੋ ਮਿਲ ਜੂਗੀ। ਆਪ ਤੁਸੀਂ ਲੈ ਕੇ ਜਾਂਦੇ ਹੋ, ਠੀਕ ਹੈ ਜੀ। ਤੇ ਤਕਰੀਬਨ ਕੋਈ ਛਿਆਲੀ ਹਜ਼ਾਰ ਦਾ ਬਣਦਾ ਪ੍ਰੋਗਰਾਮ।
ਜੇ ਕੱਲੀ ਇਹ ਕਿਸੇ ਨੇ ਲੈਣੀ ਆ ਤੇ ਬਾਈ ਜੋ ਹੋਰ ਹੀ ਆ ਛੱਡਦਾ, ਇੱਕੀ ਦੇ ਦਾਂਗੇ।
ਚਲੋ ਸਗਨ ਸਕੀਮਾਂ ਹੀ ਚੱਲਣ ਲੈ ਵੀ, ਠੀਕ ਹੈ ਜੀ।
ਹਾਂ, ਆਸਾ ਉਸ ਕੀ ਮੰਜ਼ਲ ਨਹੀਂ ਆ।
ਸੋ ਜੋੜਾ ਕਿਸੇ ਭਰਾ ਨੇ ਪਾਉਣਾ ਜੋੜੇ ਦਾ ਲਾ ਲਿਓ ਜੇ।
ਹਾਂ
ਵੈਸੇ ਚਲੋ ਕਿਸੇ ਭਰਾ ਨੂੰ ਹੁੰਦਾ ਵੀ ਸਿੰਗਲ ਸਿੰਗਲ ਹੀ ਖਰੀਦ ਲਈਏ, ਤੇ ਸਿੰਗਲ ਸਿੰਗਲ ਇੱਕੀ ਹਜ਼ਾਰ ਦੀ ਇਹ ਮਿਲ ਜੂ, ਚੌਵੀ ਹਜ਼ਾਰ ਦੀ ਪਰਲੀ ਮਿਲ ਜੂਗੀ।
ਹਾਂਜੀ,
ਸੋ ਇਹ ਦੋਸਤੋ ਅੱਜ ਮਾਲ ਸੀਗਾ ਕੁਲਦੀਪ ਦੇ ਕੋਲ, ਬਾਕੀ ਪਸ਼ੂ ਤੁਹਾਨੂੰ ਦਿਖਾਤੇ ਆ, ਰੇਟ ਜਾਇਜ਼ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਜਿਹੋ ਜਿਹੀ ਕੁਆਲਿਟੀ ਖਰੀਦਦੇ ਹੋ ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਂਦਾ, ਉਹੋ ਜਿਹੇ ਰੇਟ ਤੇ ਮਿਲ ਜਾਂਦਾ। ਬਾਕੀ ਮੱਝਾਂ ਦਿਖਾਤੀਆਂ ਨੇ, ਮੱਝ ਇਹ ਵੀ ਜਿਹੜੀ ਤੁਹਾਨੂੰ ਦਿਖਾਈ ਆ ਬੜੇ ਜਾਇਜ਼ ਰੇਟ ਦੇ ਵਿੱਚ ਆ, ਪਚਾਸੀ ਹਜ਼ਾਰ ਦੀ ਮੱਝ ਆ, ਦਸ ਕਿਲੋ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਕੱਦ ਬਹੁਤ ਵਾਲੀ ਆ, ਵੱਡੀ ਆ। ਚੱਲ ਕੱਲ ਨੂੰ ਕਿਸੇ ਭਰਾ ਨੇ ਵੇਚਣੀ ਆ, ਪੂਰਾ ਸੂਆ ਪੀ ਕੇ ਆਉਂਦੇ ਸੂਬੇ ਨੂੰ ਤਿਆਰੀ ਦੇ ਵਿੱਚ ਫਿਰ ਤੁਸੀਂ ਚੰਗੇ ਪੈਸਿਆਂ ਦੀ ਵੇਚ ਸਕਦੇ ਜੀ, ਕਿਉਂਕਿ ਸਿੰਗੀ ਸੁੰਗੀ ਮੂੰਹ ਮੱਥੇ ਲੱਗਦੀ ਆ, ਪੂਰੀ ਸਾਫ਼ ਸੁਥਰੀ ਆ। ਕੁਲਦੀਪ ਇੱਕ ਨੰਬਰ ਆਪਣੇ ਘਰ ਦੇ ਸਾਂਝੇ ਵੀਰ।
ਨਾਮ ਦਾ ਕੁਲਦੀਪ ਸਿੰਘ, ਮੋਬਾਈਲ ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ
ਸਤਿ ਸ੍ਰੀ ਅਕਾਲ।
ਠੀਕ ਆ ਜੀ, ਸਤਿ ਸ੍ਰੀ ਅਕਾਲ ਭਾਜੀ ਕੁਲਦੀਪ। ਲਓ ਵੀ ਮਾਲ ਦੋਸਤੋ ਆਉਂਦਾ ਰਹਿੰਦਾ, ਵਪਾਰ ਦਾ ਕੰਮ ਆ ਵੀਰ ਦਾ। ਬਾਕੀ ਮੇਰਾ ਭਰਾ ਠੀਕ ਆ ਜੀ, ਜਿੱਥੋਂ ਸਾਫ਼ ਸੁਥਰਾ ਪਸ਼ੂ ਮਿਲਦਾ ਜ਼ਰੂਰ ਖਰੀਦਦਾਰੀ ਕਰਿਆ ਕਰੋ। ਬਾਕੀ ਜਿਹੜਾ ਵੀਰ ਕੋਈ ਸਾਫ਼ ਦੱਸ ਕੇ ਦੇ ਰਿਹਾ, ਠੀਕ ਆ ਜੀ, ਇਹ ਨਹੀਂ ਵੀ ਜੇ ਸਾਰਿਆਂ ਨੂੰ ਚੰਗਾ ਚੰਗਾ ਤਾਂ ਸਾਰੇ ਕਹੀ ਜਾਂਦੇ ਵੀ ਚੰਗਾ ਚੰਗਾ ਚੰਗਾ, ਤੇ ਜੇ ਚੰਗੇ ਦੇ ਵਿੱਚ ਕੋਈ ਮਾੜੀ ਮਰੂਨੀ ਕੀ ਕੋਈ ਵਧੀਕੀ ਹੁੰਦੀ ਆ ਤੇ ਉਹ ਵੀ ਕੋਈ ਦੱਸਣ ਵਾਲਾ ਬੰਦਾ, ਉਥੋਂ ਡੰਗਰ ਪਸ਼ੂ ਖਰੀਦਿਆ ਕਰੋ ਜ਼ਰੂਰ ਮੇਰਾ ਭਰਾ, ਠੀਕ ਆ ਜੀ। ਸੋ ਮਾਲ ਅੱਜ ਤੁਹਾਨੂੰ ਦਿਖਾਤਾ। ਧੰਨਵਾਦ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।